ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਕਿਸੇ ਤਾਂਤਰਿਕ ਦੀ ਮੈਨੂੰ ਲੋੜ ਨਹੀਂ, ਕਿਸੇ ਯੰਤਰ ਦੀ ਮੈਨੂੰ ਲੋੜ ਨਹੀਂ, ਕਿਸੇ ਹੋਰ ਮੰਤਰ ਦੀ ਮੈਨੂੰ ਲੋੜ ਨਹੀਂ। ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ। ਯੰਤਰ ਤਾਵੀਜ਼ ਨੂੰ ਕਹਿੰਦੇ ਨੇ, ਤੰਤਰ ਜੋ ਵਿਸ਼ੇਸ਼ ਤਰ੍ਹਾਂ ਦਾ ਅਨੁਸ਼ਠਾਨ ਕੀਤਾ ਜਾਂਦਾ ਹੈ, ਜਿਹਨੂੰ ਆਮ ਬੋਲੀ ਜਾਦੂ ਟੋਣਾ ਕਹਿੰਦੇ ਨੇ। ਮੰਤਰ ਬੋਲਣਾ। ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ। ਹੁਣ ਮੈਂ ਅਰਜ਼ ਕਰਾਂ, ਪੰਜਾਬੀ ਦੇ ਕੋਈ 20-22 ਪੇਪਰ ਨਿਕਲਦੇ ਨੇ ਅਮਰੀਕਾ, ਕੈਨੇਡਾ ਦੇ ਵਿੱਚ, ਇਤਨੇ ਪੰਜਾਬ ਦੇ ਵਿੱਚ ਵੀ ਨਹੀਂ ਨਿਕਲਦੇ ਤੇ ਇੱਥੇ ਵੀ ਨਿਕਲਦੇ ਨੇ। ਸਭ ਜੋਤਸ਼ੀਆਂ ਨਾਲ ਭਰੇ ਨੇ, ਪੰਡਤ ਮਹਾਰਾਜ ਨਾਲ, ਪੀਰ ਸਾਈਂ ਨਾਲ, ਸੈਯਦ ਬਾਬਾ। ਇਹ ਪੰਜਾਬੀ ਦੇ ਪੇਪਰ ਕਿਉਂ ਭਰੇ ਹੋਏ ਨੇ? ਮੈਂ ਡੇਲੀ ਉਰਦੂ ਦਾ ਪੇਪਰ ਪੜ੍ਹਦਾ, ਮੈਨੂੰ ਧਾਲੀਵਾਲ ਸਾਹਿਬ ਲਿਆ ਕੇ ਦਿੰਦੇ ਨੇ। ਉਹਦੇ 'ਚ ਮੈਨੂੰ ਜ਼ਰਾ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ ਖਬਰਾਂ ਦਾ ਪਤਾ ਚੱਲਦਾ। ਉਹਨਾਂ ਦੇ 'ਚ ਪੀਰ ਸਾਈਂ ਕੋਈ ਨਹੀਂ, ਉਹਨਾਂ ਦੇ ਪੰਡਤ ਜੀ ਮਹਾਰਾਜ ਕੋਈ ਨਹੀਂ। ਇਹਦਾ ਮਤਲਬ ਮੁਸਲਮਾਨ ਨਹੀਂ ਜਾਂਦੇ, ਸਾਰੇ ਸਿੱਖ ਜਾਂਦੇ ਨੇ। ਪੰਜਾਬੀ ਦੇ ਪੇਪਰਾਂ 'ਚ ਮੱਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ, ਜਾਂਦੇ ਪੀਰ ਸਾਈਂ ਕੋਲ ਨੇ। ਮੱਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ, ਆਉਂਦੇ ਗੁਰਦੁਆਰੇ ਨੇ, ਜਾਂਦੇ ਪੰਡਤ ਜੀ ਮਹਾਰਾਜ ਕੋਲ, ਅਜਮੇਰੀ ਬਾਬੇ ਕੋਲ, ਸੈਯਦ ਬਾਬੇ ਕੋਲ। ਤੇ ਸੈਯਦ ਬਾਬੇ ਰੱਬ ਤੋਂ ਵੀ ਵੱਡੇ ਹੋ ਗਏ ਸੀ, 3 ਦਿਨਾਂ 'ਚ ਕੰਮ ਕਰ ਦਿਆਂਗੇ ਤੁਹਾਡਾ, ਗਰੰਟੀ ਸ਼ੁਦਾ। ਮੈਂ ਅਰਜ਼ ਕਰਾਂ, 100 ਬੰਦੇ ਜਾਣ ਔਲਾਦ ਵਾਸਤੇ, ਤੇ ਮੈਂ ਅਰਜ਼ ਕਰਾਂ 90 ਦੇ ਘਰ ਤੇ ਔਲਾਦ ਹੋ ਹੀ ਜਾਣੀ ਹੁੰਦੀ ਹੈ। ਇਹ ਕੀੜੇ ਮਕੌੜੇ, ਇਹ ਪਸ਼ੂ ਪੰਛੀ ਕਿਹੜੇ ਧਾਗੇ ਤਵੀਜ਼ ਲੈਂਦੇ ਪਏ ਨੇ, ਇਹਨਾਂ ਦੇ ਵੀ ਬੱਚੇ ਹੁੰਦੇ ਨੇ। ਤੇ ਜਿਨ੍ਹਾਂ ਦੇ ਘਰ ਹੋ ਜਾਣਗੇ, ਪੀਰ ਸਾਈਂ ਦੀ ਬਖਸ਼ਿਸ਼ ਹੈ ਜੀ। ਬਾਕੀ ਕੰਮਾਂ ਦਾ ਵੀ ਇੰਝ ਹੀ ਸਮਝ ਲਓ, ਇਹ ਪੰਡਤ ਮਹਾਰਾਜ ਦੀ ਬਖਸ਼ਿਸ਼ ਹੈ। ਮੈਂ ਤੁਹਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬੋਲ ਸੁਣਾਵਾਂ, ਅਗਰ ਇਸ ਤੇ ਭਰੋਸਾ ਆਏ, ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ, ਤੇ ਇਤਨਾ ਸੁਣ ਕੇ ਵੀ ਅਗਰ ਕੋਈ ਪੀਰ ਸਾਈਂ ਤੇ ਪੰਡਤ ਮਹਾਰਾਜ ਦੇ ਚੱਕਰਾਂ 'ਚ ਪਹੁੰਚਦਾ ਹੈ, ਉਹ ਗੁਰਸਿੱਖ ਨਹੀਂ ਹੈ। ਤੇ ਇਤਨਾ ਸੁਣ ਕੇ ਵੀ ਅਗਰ ਕੋਈ ਪੀਰ ਸਾਈਂ ਤੇ ਪੰਡਤ ਮਹਾਰਾਜ ਦੇ ਚੱਕਰਾਂ 'ਚ ਪਹੁੰਚਦਾ ਹੈ, ਉਹ ਗੁਰਸਿੱਖ ਨਹੀਂ ਹੈ, ਗੁਰਸਿੱਖ ਨਹੀਂ ਹੈ।
ਗੁਰੂ ਨਾਨਕ ਦੇ ਬੋਲ ਤੁਹਾਨੂੰ ਸਰਵਨ ਕਰਾਵਾਂ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਬੜੇ ਧਿਆਨ ਨਾਲ ਸੁਣਨਾ ਪਹਿਲੇ ਪਾਤਸ਼ਾਹ ਦੀ ਬਾਣੀ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਹੋਰ ਕਿਸੇ ਦੇ ਹੱਥ 'ਚ ਨਹੀਂ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਕਿਸੇ ਦੇ ਹੱਥ 'ਚ ਨਹੀਂ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਕੁਛ ਵੀ ਦੁੱਖ ਸੁੱਖ ਬਿਨਾ ਹਰੀ ਤੋਂ ਨਹੀਂ ਲੱਗਦਾ। ਕੋਈ ਵੀ ਰੋਗ ਸੋਗ ਹਾਦਸਾ ਬਿਨਾ ਪ੍ਰਮਾਤਮਾ ਤੋਂ ਨਹੀਂ ਆਉਂਦਾ। ਕੋਈ ਵੀ ਕਲ ਕਲੇਸ਼ ਆਨੰਦ ਸੁੱਖ ਬਿਨਾ ਪਰਮਾਤਮਾ ਦੇ ਹੱਥਾਂ ਤੋਂ ਹੋਰ ਕਿਸੇ ਪਾਸੋਂ ਨਹੀਂ ਆਉਂਦਾ। ਪੰਕਤੀਆਂ ਮੈਂ ਫਿਰ ਪੜ੍ਹ ਕੇ ਤੁਹਾਨੂੰ ਸੁਣਾਵਾਂ ਤਾਂ ਕਿ ਚੇਤੇ ਰਹਿਣ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਟੀਵੀ ਤੇ ਇਹਨਾਂ ਦੀ ਐਡ, ਰੇਡੀਓ ਤੇ ਇਹਨਾਂ ਦੀ ਐਡ, ਮੈਂ ਤੇ ਦੇਖ ਕੇ ਦੰਗ ਰਹਿੰਦਾ। ਅਖਬਾਰ ਪੰਜਾਬੀ ਦੇ ਸਾਰੇ ਇਹਨਾਂ ਨਾਲ ਜੋ ਹੈ ਭਰੇ ਹੋਏ। ਇਸ ਤੋਂ ਪਤਾ ਚੱਲਦਾ ਬਹੁਤੀ ਤਾਦਾਦ ਦੇ ਸਿੰਘ ਜਾਂਦੇ ਨੇ। ਔਰ ਮੈਨੂੰ ਪਤਾ ਵੀ ਚੱਲਿਆ, ਔਰ ਇੱਕ ਇੱਕ ਪੀਰ ਬਾਬਾ, ਇੱਕ ਇੱਕ ਪੰਡਤ ਮਹਾਰਾਜ ਇੱਕ ਇੱਕ ਹਫਤੇ ਦੇ ਚ ਕਮ ਸੇ ਕਮ 4-4 5-5 ਹਜ਼ਾਰ ਪਾਉਂਡ ਐਡ ਤੇ ਖਰਚ ਕਰਦਾ ਹੈ। ਟੀਵੀ ਦੇ ਚ, ਰੇਡੀਓ ਦੇ ਚ, ਸਾਰੇ ਅਖਬਾਰਾਂ ਦੇ ਚ ਇੰਨਾ ਖਰਚ ਕਰਦੇ ਨੇ। ਇੱਕ ਸਵਾਲ ਪੁੱਛੋ ਤੇ 500 ਪਾਉਂਡ ਮੰਗਦੇ ਨੇ, $1000 ਮੰਗਦੇ ਨੇ। 3 ਦਿਨਾਂ 'ਚ ਤੁਹਾਡਾ ਕੰਮ ਕਰ ਦਿਆਂਗੇ। ਇੰਨੀ ਕੱਚੀ ਲੋਕਾਂ ਦੀ ਸ਼ਰਧਾ ਹੈ, ਲੋਕੀ ਭਟਕ ਜਾਂਦੇ ਨੇ, ਭਟਕ ਜਾਂਦੇ ਨੇ।